ਸ਼ਹਿਰ ਦੇ ਸੁੰਦਰੀਕਰਨ ਪ੍ਰੋਜੈਕਟ ਦੌਰਾਨ ਗੇਟ ਹਕੀਮਾਂ ਤੋਂ ਚਾਟੀ ਵਿੰਡ ਚੌਂਕ ਤੱਕ ਬਣੇ ਸੁੰਦਰੀਕਰਨ ਗ੍ਰੀਨ ਬੈਲਟ, ਜਿਸ ਵਿੱਚ ਬੱਚਿਆਂ ਵਾਸਤੇ ਝੂਲੇ, ਓਪਨ ਏਅਰ ਜਿਮ, ਸਵੇਰ ਦੀ ਸੈਰ ਕਰਨ ਲਈ ਬਣੇ ਪਾਰਕ, ਜੋ ਕਿ ਲੋਕਾਂ ਲਈ ਦਿੱਖ ਅਤੇ ਖਿੱਚ ਦਾ ਕੇਂਦਰ ਲੱਗਦਾ ਸੀ, ਪਰ ਹੁਣ ਉਸ ਗ੍ਰੀਨ ਬੈਲਟ ਦਾ ਬਹੁਤ ਮਾੜਾ ਹਾਲ ਬਣਿਆ ਹੋਇਆ ਹੈ। ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਅਤੇ ਚੋਰਾਂ ਵੱਲੋਂ ਉਸ ਗ੍ਰੀਨ ਬੈਲਟ ਦੀਆਂ ਗ੍ਰਿਲਾਂ ਵੀ ਚੋਰੀ ਕੀਤੀਆਂ ਗਈਆਂ ਹਨ, ਜਿਸ ਸੰਬੰਧੀ ਉੱਥੋਂ ਦੇ ਇਲਾਕਾ ਨਿਵਾਸੀਆਂ ਵੱਲੋਂ ਸਾਡੀ Fastway ਨਿਊਜ਼ ਟੀਮ ਨਾਲ ਇਸ ਬਾਬਤ ਵਿਸ਼ੇਸ਼ ਗੱਲਬਾਤ ਕੀਤੀ ਗਈ। ਪੇਸ਼ ਹੈ ਇਸ ਸੰਬੰਧੀ Fastway ਦੀ ਇੱਕ ਸਪੈਸ਼ਲ ਰਿਪੋਰਟ।
ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਦਾ ਜਿਹੜਾ ਪ੍ਰੋਜੈਕਟ ਹੈ, ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਬੜੀ ਦੁਹਾਈ ਪਾਈ ਜਾ ਰਹੀ ਹੈ। ਔਰ ਸੁੰਦਰੀ ਪ੍ਰੋਜੈਕਟ ਦੀ ਗੱਲ ਕਰ ਲਈਏ, ਸੁੰਦਰੀਕਰਨ ਦੇ ਤਹਿਤ ਜਿਹੜਾ ਹਕੀਮ ਵਾਲੇ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਜਿਹੜਾ ਪਾਰਕ ਬਣਾਇਆ ਗਿਆ ਹੈ, ਸੜਕ ਦੇ ਨਾਲ, ਔਰ ਬੜੀ ਦਿੱਖ ਤੇ ਖਿੱਚ ਦਾ ਕੇਂਦਰ ਸੀ, ਪਰ ਅੱਜ ਜਿਹੜੇ ਹਾਲਾਤ ਨੇ ਇਹਦੇ ਬਿਲਕੁਲ ਬੱਤਰ ਨੇ, ਤਰਸਯੋਗ ਨੇ। ਕਾਰਨ ਹੈ ਕਿ ਜਗ੍ਹਾ ਜਗ੍ਹਾ ਤੋਂ ਜ਼ਮੀਨ ਵੀ ਪੁੱਟੀ ਪਈ ਹੈ, ਮਿੱਟੀ ਦੇ ਢੇਰ ਲੱਗੇ ਨੇ। ਔਰ ਜੇ ਐਨਵਾਇਰਮੈਂਟ ਦੀ ਗੱਲ ਕਰ ਲਈਏ, ਉਹਦਾ ਵਾਤਾਵਰਨ ਵੀ ਪੂਰਾ ਦੂਸ਼ਿਤ ਹੋਇਆ ਦਾ। ਔਰ ਲੁੱਟਾਂ ਖੋਹਾਂ ਦੀ ਜੇ ਜਿੱਥੇ ਚੱਲ ਰਹੀਆਂ ਨੇ, ਉੱਥੇ ਕੀ ਇੱਥੇ ਗਰਿੱਲਾਂ ਜਿਹੜੀਆਂ ਲੋਹੇ ਦੀ ਲੱਗੀਆਂ ਸੀ, ਅੱਜ ਉਹ ਵੀ ਲੁੱਟ ਪੁੱਟ ਕੇ ਲੈ ਚੁੱਕੇ ਨੇ। ਤੇ ਓਪਨ ਜਿਹੜੇ ਜਿਮ ਲਗਾਏ ਗਏ ਸੀ, ਉਹਦੇ ਵੀ ਹਾਲਾਤ ਬਦ ਨਾਲੋਂ ਬੱਤਰ ਬਣੇ ਪਏ ਨੇ। ਘਰੇਲੂ ਜਿਹੜਾ ਇਲਾਕਾ ਸਾਰਾ ਇੱਥੇ ਕਮਰਸ਼ੀਅਲ ਬਣਿਆ ਪਿਆ, ਪਰ ਇਹਨੂੰ ਵਰਤਣ ਲਈ ਜਿਹੜੀ ਥਾਂ ਹੈਗੀ ਹੈ ਜਾਂ ਲੋਕ ਸੈਰ ਕਰਨ ਦੇ ਲਈ ਅੱਜ ਨਹੀਂ ਪਹੁੰਚ ਰਹੇ। ਕਾਰਨ ਹੈ ਕਿ ਨਾ ਪ੍ਰਸ਼ਾਸਨ ਦਾ ਨਾ ਪੁਲਿਸ ਪ੍ਰਸ਼ਾਸਨ ਦਾ ਧਿਆਨ ਹੈ। ਜੇ ਅਗਰ ਧਿਆਨ ਹੋਵੇ ਤੇ ਅੱਜ ਲੋਕਾਂ ਨੂੰ ਇਹਦਾ ਜਿਹੜਾ ਲਾਭ ਮਿਲ ਸਕੇ। ਤੇ ਉਹਦੇ ਸਬੰਧ 'ਚ ਇਲਾਕਾ ਵਾਸੀ ਮੌਜੂਦ ਨੇ, ਅਸੀਂ ਜਾਣਦੇ ਹਾਂ ਕਿ ਕੀ ਸਾਰਾ ਘਾਟ ਕਿੱਥੇ ਹੈਗੀ ਹੈ, ਕੀ ਕਾਰਨ ਹੈ ਜਿਹੜਾ ਸਫਾਈ ਨਹੀਂ ਹੋ ਪਾ ਰਹੀ ਤੇ ਕੀ ਹੋਇਆ ਜਿਹੜਾ ਇੰਨੀ ਜਲਦੀ ਇਹ ਲੁੱਟਿਆ ਪੁੱਟਿਆ ਵੀ ਗਿਆ।
ਵਧੀਆ ਉਹਨਾਂ ਨੇ ਇਹ ਬਣਾਈ ਸੀ ਪਾਰਕ, ਤੇ ਉਸ ਤੋਂ ਬਾਅਦ ਇਹਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਠੀਕ ਹੈ ਜੀ, ਜੋ ਜੰਗਲੇ ਸਾਰੇ ਪੁੱਟੇ ਗਏ, ਉੱਥੋਂ ਤੋਂ ਲੈ ਕੇ ਅੱਜ ਤੱਕ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਕੋਈ ਜੰਗਲਿਆਂ ਵਾਲਾ ਬੰਦਾ ਨਹੀਂ ਫੜਿਆ ਗਿਆ, ਜਦ ਕਿ ਜੰਗਲੇ ਵਾਲੇ ਬੰਦੇ ਫੜ ਕੇ ਵੀ ਦਿੱਤੇ ਇਹਨਾਂ ਨੂੰ ਬੜੇ ਵਾਰੀ। ਠੀਕ ਹੈ ਜੀ, ਉਸ ਤੋਂ ਬਾਅਦ ਇਹਨਾਂ ਕੋਲ ਅੱਜ ਤੱਕ ਮੁੜ ਕੇ ਇਹਦੀ ਕਿਸੇ ਨੇ ਆ ਕੇ ਬਾਤ ਹੀ ਨਹੀਂ ਪੁੱਛੀ। ਲਾਭ ਹੁਣ ਗੰਦਗੀ ਜੀ ਕੀ ਲੈਣਗੇ ਜੀ? ਲਾਭ ਤੇ ਚਾਹੀਦਾ, ਜੇ ਸਫਾਈ ਹੋਏਗੀ ਤੇ ਲਾਭ ਲੈਣਗੇ। ਇਹਦੇ ਲਾਈਟਾਂ ਲੱਗੀਆਂ ਸੀ, ਉਹ ਨਸ਼ੇੜੀ ਤਾਰਾਂ ਥੱਲਿਓਂ ਦੀ ਪੁੱਟ ਕੇ ਲੈ ਗਏ, ਅਸੀਂ ਮਗਰ ਭੱਜਦੇ ਰਹੇ ਆਪ ਉਹਨਾਂ ਦੇ। ਠੀਕ ਹੈ ਜੀ, ਹੈਗਾ ਹੀ ਨਹੀਂ ਧਿਆਨ ਕਿਸੇ ਦਾ ਇੱਧਰ ਇਸ ਇਲਾਕੇ ਦੇ ਵਿੱਚ, ਧਿਆਨ ਹੀ ਕਿਸੇ ਦਾ। ਤੁਹਾਨੂੰ ਪਤਾ ਹੀ ਆ ਕਿ ਇਹ ਜੰਗਲਿਆਂ ਦਾ ਕੀ ਹਾਲ ਆ, ਇਹ ਕਿੱਧਰ ਜਾਂਦੇ ਆ, ਕਬਾੜੀਆਂ ਨੂੰ ਵਿਕਦੇ, ਕਬਾੜੀਏ ਨਹੀਂ ਫੜੇ ਜਾ ਸਕਦੇ। ਠੀਕ ਹੈ ਜੀ, ਉਸ ਤੋਂ ਬਾਅਦ ਆ ਗੇਟ ਹਕੀਮਾਂ ਦਾ ਚੌਂਕ 'ਚ ਇੰਨਾ ਬੁਰਾ ਹਾਲ ਆ, ਰਾਤ ਨੂੰ ਤੁਸੀਂ ਲੰਘ ਨਹੀਂ ਸਕਦੇ। ਹਸਪੀਟਲ ਆ, ਐਂਬੂਲੈਂਸ ਫਸੀ ਰਹਿੰਦੀ ਆ ਅੱਧਾ ਅੱਧਾ ਘੰਟਾ, ਮੋੜਾਂ ਦੇ ਉੱਤੇ ਰੇਹੜੀਆਂ ਲੱਗੀਆਂ ਵਾ, ਸਾਰੇ ਜਾਣੇ ਪੈਸੇ ਲੈਣ ਡਏ ਆ, ਕੋਈ ਉਹਦੇ ਬਾਰੇ ਕੋਈ ਵਿਚਾਰ ਨਹੀਂ ਕਿਸੇ ਦਾ ਵੀ ਇਹ ਇੱਥੇ ਕਿੰਨਾ ਕੁ ਜਾਮ ਰਾਤ ਨੂੰ ਲੱਗਦਾ। ਇਹਦੀ ਕੋਈ ਦੇਖਭਾਲ ਨਹੀਂ, ਇਹਦਾ ਕੋਈ ਮਾਈ ਬਾਪ ਨਹੀਂ ਹੈਗਾ।
ਇਹ ਲਾਈਟਾਂ ਕਿੰਨੇ ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਸੀ ਇਹ, ਜਦੋਂ ਸ਼ਾਇਦ ਬੜਾ ਸੁੰਦਰੀਕਰਨ ਲੱਗਦਾ, ਜਦੋਂ ਨਵਾਂ ਨਵਾਂ ਲੋਕੀ ਚਾਅ ਨਾਲ ਇੱਥੇ ਸੈਰ ਕਰਨ ਆਉਂਦੇ ਸੀ, ਲਾਈਟਾਂ ਬਹੁਤ ਵਧੀਆ ਸੀ। ਉਹ ਸਾਰਾ ਹੀ ਪ੍ਰੋਜੈਕਟ ਜਿਹੜਾ ਵਾ ਵੀ ਆ ਕਹਿ ਲਓ ਵੀ ਨਸ਼ੇੜੀ ਜਿਹੜੇ ਆ ਉਹਨਾਂ ਨੇ ਖਤਮ ਕਰਤਾ ਉਹਨੂੰ, ਲਾਈਟਾਂ ਵੀ ਲਾਹ ਕੇ ਵੇਚਤੀਆਂ, ਤਾਰਾਂ ਵੀ, ਆ ਜੰਗਲੇ ਵੀ।
ਤੇ ਸਰਕਾਰ ਕਰੋੜਾਂ ਰੁਪਏ ਦਾ ਜਿਹੜਾ ਪ੍ਰੋਜੈਕਟ ਆ ਸਾਰਾ ਹੀ, ਅਸੀਂ ਦੋ ਤਿੰਨ ਵਾਰੀ ਚੋਰ ਫੜ ਕੇ ਵੀ ਦਿੱਤੇ ਆ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਜਾਂ ਗਰਿੱਲਾ ਲਾਉਂਦੇ ਉਹ, ਪਰ ਉਹ ਫੇਰ ਛੱਡ ਦਿੰਦੇ, ਉਹ ਕਹਿੰਦੇ ਨਸ਼ੇੜੀ, ਅਸੀਂ ਇਹਨਾਂ ਨੂੰ ਕੀ ਕਰੀਏ।
ਇਹ ਸਫਾਈ ਵਾਲੇ ਚੰਗਾ ਚਾਹੀਦਾ ਜੀ, ਵੀ ਮੁਲਾਜ਼ਮ ਇੱਥੇ ਲੱਗਣੇ ਚਾਹੀਦੇ ਆ ਕਾਰਪੋਰੇਸ਼ਨ ਵੱਲੋਂ, ਕਿਸੇ ਵੱਲੋਂ ਵੀ।
ਉਹ ਨਸ਼ੇੜੀ ਸ਼ਹਿਰ ਦਾ
ਜੋ ਨਸ਼ੇੜੀ ਹੈ ਇੱਥੋਂ ਹਟਾਉਣਾ ਚਾਹੀਦਾ, ਮਾਲੀ ਲੱਗਣਾ ਚਾਹੀਦੇ ਆ।
ਇਹ ਜਿਹੜੀ ਗ੍ਰੀਨ ਬੈਲਟ ਹੈ, ਇਹ ਕਿਸੇ ਟਾਈਮ ਜਦੋਂ ਇਹ ਬਣੀ ਸੀ ਜਾਂ ਇੱਥੇ ਝੂਲੇ ਲੱਗੇ ਸੀ ਜਾਂ ਜਿਮ ਬਣੇ ਸੀ ਜਾਂ ਜੰਗਲੇ ਲੱਗੇ ਸੀ, ਇਹ ਬਹੁਤ ਸੋਹਣਾ ਇੱਕ ਸੌਂਦਰੀਕਰਨ ਪ੍ਰੋਜੈਕਟ ਸੀ। ਪਰ ਅੱਜ ਚੋਰਾਂ ਨੇ ਜੋ ਹਾਲਾਤ ਬਣਾ ਦਿੱਤੇ ਨੇ, ਤੁਸੀਂ ਕੈਮਰਾ ਘੁਮਾ ਕੇ ਵੇਖ ਸਕਦੇ ਹੋ। ਕੋਈ ਨੱਟ ਨਹੀਂ ਰਿਹਾ, ਕੋਈ ਜੰਗਲਾ ਨਹੀਂ ਰਿਹਾ, ਕੋਈ ਲਾਈਟ ਨਹੀਂ ਰਹੀ, ਕੋਈ ਜਿਮ ਦੇ ਜਿਹੜੇ ਆ ਲੱਗੇ ਨੇ, ਇਹਨਾਂ ਦੇ ਪੇਚ ਤੱਕ ਲੋਕੀ ਲਾਹ ਕੇ ਚੋਰ ਲੈ ਗਏ ਨੇ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਵੀ ਇਸ ਤਰਫ ਧਿਆਨ ਦੇਣਾ ਚਾਹੀਦਾ, ਬਹੁਤ ਜ਼ਰੂਰੀ ਹੈ। ਦੇਖੋ, ਉਸ ਤਰ੍ਹਾਂ ਤੇ ਵੈਸੇ ਇਲਾਕੇ ਦੇ ਜਿਹੜੇ ਮੈਂ ਕਹਿ ਸਕਦਾ ਕੌਂਸਲਰ ਸਾਹਿਬ ਜਾਂ ਐਮਐਲਏ ਸਾਹਿਬ ਬੜੇ ਅੱਛੇ ਨੇ, ਅੱਛੇ ਕੰਮ ਕਰ ਰਹੇ ਨੇ, ਪਰ ਬੇਨਤੀ ਇਹ ਆ ਵੀ ਇਸ ਤਰਫ ਵੀ ਧਿਆਨ ਦੇਣਾ ਚਾਹੀਦਾ। ਮੈਂ ਪਰਸਨਲੀ ਉਹਨਾਂ ਨੂੰ ਬੇਨਤੀ ਕਰਦਾ, ਮਿਲ ਕੇ ਵੀ ਅਸੀਂ ਲੋਕ ਕਰਦੇ ਹਾਂ, ਹੁਣ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਕਰਦਾ ਵੀ ਇਸ ਤਰਫ ਧਿਆਨ ਦਿਓ, ਇਹ ਬਹੁਤ ਜ਼ਰੂਰੀ ਹੈ, ਇਲਾਕੇ ਦੀ ਮੰਗ ਹੈ, ਇਲਾਕੇ ਦੇ ਲੋਕਾਂ ਦੀ ਮੰਗ ਹੈ।
ਦੋਸਤੋ, ਇਹ ਸੁਣਿਆ ਇਲਾਕਾ ਵਾਸੀਆਂ ਦੇ ਮੂੰਹੋਂ ਵੀ ਕਿਸ ਤਰ੍ਹਾਂ ਬੜਾ ਵਧੀਆ ਪ੍ਰੋਜੈਕਟ ਜਿਹੜਾ ਲਿਆਂਦਾ ਗਿਆ ਸੀ, ਇੰਨੀ ਇੱਥੇ ਡੈਕੋਰੇਸ਼ਨ ਸੀਗੀ, ਦੇਖ ਤੇ ਖਿੱਚ ਦਾ ਕੇਂਦਰ ਸੀਗਾ ਸਾਰਾ, ਸੁੰਦਰੀਕਰਨ ਜਿਹੜੀ ਗ੍ਰੀਨ ਬੈਲਟ ਬਣੀ ਹੈ, ਪਰ ਅੱਜ ਜਿਹੜੇ ਹਾਲਾਤ ਇਹਦੇ ਤਰਸਯੋਗ ਨੇ। ਗਰਿੱਲਾਂ ਪੁੱਟੀਆਂ ਗਈਆਂ ਨੇ, ਓਪਨ ਜਿਮ ਜਿਹੜੇ ਬਣੇ ਨੇ ਉਹਨਾਂ ਦੇ ਜਿਹੜੀਆਂ ਚੀਜ਼ਾਂ ਪੇਜਾਂ ਤੱਕ ਕਹਤਾ ਵੀ ਇੱਥੋਂ ਉੱਡ ਚੁੱਕੇ ਨੇ। ਸਰਕਾਰ ਕਿੱਥੇ ਬੈਠੀ ਹੈ? ਹਵਾਈ ਗੱਲਾਂ ਕੀਤੀਆਂ ਜਾ ਰਹੀਆਂ ਸ਼ਹਿਰ ਨੂੰ ਸਮਾਰਟ ਸਿਟੀ ਦੀਆਂ, ਪਰ ਉਹਦੇ ਜਿਹੜੇ ਖੋਖਲੇ ਦਾਅਵੇ ਨੇ ਮੂੰਹੋਂ ਬੋਲਦੇ, ਤੁਹਾਡੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੇ ਨੇ। ਸਰਕਾਰ ਪ੍ਰਸ਼ਾਸਨ ਨੂੰ ਐਸ ਜਿਹੜੇ ਸੁੰਦਰੀਕਰਨ ਜਿਹੜੇ ਬਣਾਏ ਨੇ, ਇਹ ਪ੍ਰੋਜੈਕਟ ਬਣਿਆ ਹੈ, ਕਿਤੇ ਬੈਲਟ ਬਣੀ ਹੈ, ਇਹਨੂੰ ਕਿਤੇ ਸਵਾਰਿਆ ਵੀ ਜਾਵੇ, ਇਹਦੀ ਮੇਨਟੇਨੈਂਸ ਕੀਤੀ ਜਾਵੇ ਤਾਂ ਜੋ ਸੰਘਣਾ ਇਲਾਕਾ ਜਿਹੜਾ ਇਹਦਾ ਲਾਭ ਲੈ ਸਕੇ। ਹੁਣ ਦੇਖਣਾ ਹੋਊਗਾ ਸਾਡੀ ਇਸ ਖਬਰ ਤੋਂ ਬਾਅਦ ਪ੍ਰਸ਼ਾਸਨ ਕਿੰਨਾ ਕੁ ਜਾਗਰੂਕ ਹੁੰਦਾ ਔਰ ਕਿੰਨੀ ਛੇਤੀ ਇਸ ਪ੍ਰੋਜੈਕਟ ਨੂੰ ਸਹੀ ਕੀਤਾ ਜਾਂਦਾ ਹੈ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।